ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਤੋਂ BANSAL's WORLD ਵਿੱਚ। ਦੋਸਤੋ, ਠੰਡ ਸ਼ੁਰੂ ਹੋ ਚੁੱਕੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਮਲੇ ਦਾ ਸੀਜ਼ਨ ਆ ਚੁੱਕਾ ਹੈ ਤੇ ਆਪਾਂ ਕਿਸੇ ਨਾ ਕਿਸੇ ਰੂਪ ਵਿੱਚ ਆਮਲੇ ਘਰ ਵਿੱਚ ਵਰਤਦੇ ਹਾਂ। ਕਦੀ ਅਚਾਰ ਬਣਾਉਂਦੇ ਹਾਂ ਜਾਂ ਮੁਰੱਬਾ ਬਣਾਉਂਦੇ ਹਾਂ ਇਸ ਦਾ, ਤੇ ਜਾਂ ਇਸ ਦੀ ਚਟਨੀ ਬਣਾ ਕੇ ਖਾਂਦੇ ਹਾਂ। ਦੋਸਤੋ, ਅੱਜ ਮੈਂ ਬਣਾਵਾਂਗੀ ਆਮਲਿਆਂ ਦੀ ਕੈਂਡੀ, ਜਿਹੜੀ ਕਿ ਬਿਨਾਂ ਧੁੱਪ ਲਵਾਏ ਝਟਪਟ ਘਰ ਵਿੱਚ ਬਣ ਕੇ ਤਿਆਰ ਹੋ ਜਾਵੇਗੀ। ਤੇ ਚਲੋ ਸ਼ੁਰੂ ਕਰਦੇ ਹਾਂ ਆਪਾਂ ਇਸ ਦੀ ਰੈਸਪੀ। ਇਸ ਲਈ ਮੈਂ ਅੱਧਾ ਕਿਲੋ ਆਮਲੇ ਲਿੱਤੇ ਜੀ ਤੇ ਇਸ ਨੂੰ ਮੈਂ ਚੰਗੀ ਤਰ੍ਹਾਂ ਧੋ ਲਿੱਤਾ ਹੈ। ਤੁਸੀਂ ਆਮਲੇ ਲੈਣ ਤੋਂ ਪਹਿਲਾਂ ਚੈੱਕ ਕਰ ਲੈਣਾ ਕਿ ਇਸ ਵਿੱਚ ਕੋਈ ਜ਼ਿਆਦਾ ਦਾਗ ਧੱਬਾ ਨਾ ਹੋਵੇ। ਜਿਵੇਂ ਆਹ ਥੋੜ੍ਹਾ ਜਿਹਾ ਹੈ ਤਾਂ ਚੱਲੇਗਾ, ਪਰ ਜ਼ਿਆਦਾ ਇਹ ਆਮਲੇ ਖਰਾਬ ਨਾ ਹੋਣ ਜੀ। ਹੁਣ ਇਸ ਤੋਂ ਬਾਅਦ ਦੂਜੇ ਪਾਸੇ ਮੈਂ ਕੜਾਹੀ ਵਿੱਚ ਪਾਣੀ ਪਾ ਕੇ ਰੱਖ ਦਿੱਤਾ ਹੈ ਉਬਲਣ ਲਈ ਜੀ, ਤੇ ਇਸ ਉੱਪਰ ਮੈਂ ਇੱਕ ਛਲਣੀ ਰੱਖ ਦੇਵਾਂਗੀ ਤੇ ਇਸ ਉੱਪਰ ਆਪਾਂ ਇਹ ਆਮਲੇ ਪਾ ਦੇਵਾਂਗੇ। ਇਸ ਨੂੰ ਦਸ ਤੋਂ ਪੰਦਰਾਂ ਮਿੰਟ ਲਈ ਸਟੀਮ ਹੋਣ ਲਈ ਰੱਖ ਲਵਾਂਗੇ। ਦੋਸਤੋ, ਇਹ ਜਦੋਂ ਚੰਗੀ ਤਰ੍ਹਾਂ ਸਟੀਮ ਹੋ ਗਏ ਤਾਂ ਇਸ ਤਾਂ ਇਸ ਦੀਆਂ ਸਾਰੀਆਂ ਕਲੀਆਂ ਖੁੱਲ੍ਹ ਜਾਣਗੀਆਂ ਤੇ ਇਸ ਵਿੱਚੋਂ ਗਿੜਕ ਨਜ਼ਰ ਆਉਣ ਲੱਗ ਜਾਵੇਗੀ। ਇਸ ਨੂੰ ਮੈਂ ਹੁਣ ਦਸ ਤੋਂ ਪੰਦਰਾਂ ਮਿੰਟ ਲਈ ਢੱਕਣ ਲਈ ਢੱਕ ਕੇ ਰੱਖ ਰਹੀ ਹਾਂ। ਕੱਚ ਦਾ ਢੱਕਣ ਆਪਾਂ ਨੂੰ ਇਸ ਵਿੱਚੋਂ ਨਜ਼ਰ ਆ ਜਾਵੇਗਾ। ਜਦੋਂ ਆਮਲਿਆਂ ਦਾ ਕਲਰ ਬਦਲ ਜਾਵੇਗਾ ਤਾਂ ਸਮਝਾਂਗੇ ਆਪਾਂ ਆਪਣੇ ਆਮਲੇ ਪੱਕ ਗਏ ਤੇ ਇਸ ਦੀਆਂ ਕਲੀਆਂ ਖੁੱਲ੍ਹ ਜਾਣਗੀਆਂ। ਦਸ ਤੋਂ ਪੰਦਰਾਂ ਮਿੰਟ ਲਈ ਆਪਾਂ ਇਸ ਨੂੰ ਇਸੇ ਤਰ੍ਹਾਂ ਹੀ ਹਾਈ ਫਲੇਮ ਤੇ ਪਈ ਰਹਿਣ ਦੇਣਾ ਜੀ। ਤੇ ਹੁਣ ਆਪਾਂ ਦੂਸਰੇ ਪਾਸੇ ਇਸ ਦੀ ਬਾਕੀ ਦੀ ਤਿਆਰੀ ਕਰਦੇ ਹਾਂ। ਦੋਸਤੋ, ਆਪਾਂ ਅੱਧਾ ਕਿਲੋ ਆਮਲੇ ਲਿੱਤੇ ਸੀ ਤੇ ਦੂਸਰੇ ਪਾਸੇ ਆਪਾਂ ਅੱਧਾ ਕਿਲੋ ਹੀ ਧਾਗੇ ਵਾਲੀ ਮਿਸ਼ਰੀ ਲੈ ਰਹੇ ਹਾਂ ਜੀ। ਜੇ ਤੁਸੀਂ ਧਾਗੇ ਵਾਲੀ ਮਿਸ਼ਰੀ ਨਹੀਂ ਪਾਣੀ ਤਾਂ ਸਿੰਪਲ ਖੰਡ ਵੀ ਪਾ ਸਕਦੇ ਹੋ। ਇਸ ਦੇ ਵੱਡੇ ਵੱਡੇ ਟੁਕੜੇ ਪਹਿਲਾਂ ਮੈਂ ਇਸ ਨੂੰ ਵੇਲਣੇ ਦੇ ਨਾਲ ਕੁੱਟ ਲਵਾਂਗੀ ਜੀ, ਤੇ ਉਸ ਤੋਂ ਬਾਅਦ ਇਸ ਦਾ ਮਿਕਸੀ ਦੇ ਜਾਰ ਵਿੱਚ ਪਾ ਕੇ ਫਾਈਨ ਪਾਊਡਰ ਬਣਾ ਲਵਾਂਗੀ। ਮੈਂ ਧਾਗੇ ਵਾਲੀ ਮਿਸ਼ਰੀ ਦਾ ਪੂਰੀ ਤਰ੍ਹਾਂ ਨਾਲ ਫਾਈਨ ਪਾਊਡਰ ਬਣਾ ਕੇ ਤਿਆਰ ਕਰ ਲਿਆ ਜੀ। ਹੁਣ ਆਪਾਂ ਜਿਹੜੇ ਸਟੀਮ ਕਰਨ ਵਾਸਤੇ ਆਮਲੇ ਰੱਖੇ ਸੀ ਉਹਨਾਂ ਨੂੰ ਚੈੱਕ ਕਰਦੇ ਹਾਂ। ਦੋਸਤੋ, ਮੈਂ ਢੱਕਣ ਲਾਤਾ ਜੀ ਤੇ ਆਹ ਦੇਖੋ, ਪੂਰੀ ਤਰ੍ਹਾਂ ਨਾਲ ਕਲੀਆਂ ਖੁੱਲ੍ਹ ਚੁੱਕੀਆਂ। ਆਪਣੇ ਆਮਲੇ ਪੂਰੀ ਤਰ੍ਹਾਂ ਨਾਲ ਸਟੀਮ ਹੋ ਚੁੱਕੇ ਆ। ਦੇਖੋ, ਪੂਰੀ ਤਰ੍ਹਾਂ ਨਾਲ ਇਹਦੀਆਂ ਕਲੀਆਂ ਖੁੱਲ੍ਹ ਚੁੱਕੀਆਂ। ਥੋੜ੍ਹੇ ਜਿਹੇ ਗਰਮ ਹੈ, ਇਸ ਕਰਕੇ ਹੱਥ ਲਗਾਉਣਾ ਥੋੜ੍ਹਾ ਮੁਸ਼ਕਿਲ ਹੈ। ਹੁਣ ਆਪਾਂ ਗੈਸ ਦੀ ਫਲੇਮ ਨੂੰ ਆਫ ਕਰ ਦਾਂਗੇ ਜੀ ਤੇ ਇਹਨੂੰ ਕੜਾਹੀ ਉੱਪਰੋਂ ਚੱਕ ਲਵਾਂਗੇ ਸਾਰੇ ਆਮਲਿਆਂ ਨੂੰ ਤੇ ਇਹਨੂੰ ਦਸ ਮਿੰਟ ਲਈ ਠੰਡਾ ਕਰਨ ਲਈ ਰੱਖਾਂਗੇ। ਫਿਰ ਆਪਾਂ ਇਸ ਦਾ ਪੇਸਟ ਬਣਾ ਕੇ ਤਿਆਰ ਕਰਾਂਗੇ। ਦੋਸਤੋ, ਆਪਣੇ ਆਮਲੇ ਪਹਿਲਾਂ ਨਾਲੋਂ ਕਾਫੀ ਠੰਡੇ ਹੋ ਚੁੱਕੇ ਹੈ ਤੇ ਹੁਣ ਆਪਾਂ ਇਹਨਾਂ ਸਾਰਿਆਂ ਆਮਲਿਆਂ ਦੀਆਂ ਕਲੀਆਂ ਖੋਲ੍ਹ ਕੇ ਇਸ ਵਿੱਚੋਂ ਗਿੜਕਾ ਕੱਢ ਲਵਾਂਗੇ। ਦੋਸਤੋ, ਜਿੰਨੀ ਦੇਰ ਮੈਂ ਆਮਲੇ ਦੀਆਂ ਕਲੀਆਂ ਖੋਲ੍ਹ ਰਹੀ ਹਾਂ, ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸਣਾ ਤੁਸੀਂ ਕਿਸ ਪਿੰਡ ਜਾਂ ਸ਼ਹਿਰ ਤੋਂ ਮੇਰੀ ਰੈਸਪੀ ਦੇਖ ਰਹੇ ਹੋ। ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਪਲੀਜ਼ ਇੱਕ ਵਾਰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਦੇਣਾ, ਬੈਲ ਦੇ ਬਟਨ ਨੂੰ ਪ੍ਰੈਸ ਕਰ ਦੇਣਾ ਤਾਂ ਜੋ ਤੁਹਾਨੂੰ ਮੇਰੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਦੋਸਤੋ, ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀ, ਜੇ ਚੰਗੀ ਨਹੀਂ ਲੱਗੀ ਤਾਂ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਤਾਂ ਜੋ ਮੈਨੂੰ ਆਪਣੀਆਂ ਕਮੀਆਂ ਦਾ ਪਤਾ ਲੱਗ ਸਕੇ। ਆ ਦੇਖੋ ਦੋਸਤੋ, ਮੈਂ ਸਾਰੀਆਂ ਗਿੜਕਾਂ ਕੱਢ ਕੇ ਤੇ ਆਮਲੇ ਅਲੱਗ ਕਰ ਦਿੱਤੇ ਹੈ। ਇਸ ਦਾ ਕਲਰ ਵੀ ਪਹਿਲਾਂ ਨਾਲ ਬਦਲ ਗਿਆ। ਪਹਿਲਾਂ ਇਹ ਆਪਣੇ ਕੋਲੇ ਜਦੋਂ ਕੱਚੇ ਆਮਲੇ ਸੀ ਤਾਂ ਬਹੁਤ ਗੂੜ੍ਹੇ ਹਰੇ ਰੰਗ ਦੇ ਸੀ ਜੀ, ਤੇ ਹੁਣ ਇਹਦਾ ਰੰਗ ਔਰੰਜ ਕਲਰ ਵਿੱਚ ਚਲਾ ਗਿਆ ਜੀ, ਥੋੜ੍ਹਾ ਜਿਹਾ ਫਿੱਕਾ ਹੋ ਗਿਆ ਹੈ। ਹੁਣ ਇਹ ਆਮਲੇ ਮੈਂ ਮਿਕਸੀ ਦੇ ਜਾਰ ਵਿੱਚ ਪਾ ਕੇ ਇੱਕ ਫਾਈਨ ਜਿਹਾ ਪੇਸਟ ਤਿਆਰ ਕਰ ਲਵਾਂਗੀ।
ਮੈਂ ਸਾਰੇ ਆਮਲਿਆਂ ਨੂੰ ਮਿਕਸੀ ਦੇ ਕੱਪ ਵਿੱਚ ਪਾ ਲੈਂਦੀ ਹਾਂ ਜੀ। ਦੋਸਤੋ, ਆਪਾਂ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਣਾ ਤੇ ਜਦੋਂ ਇਹ ਆਪਾਂ ਪੇਸਟ ਬਣਾਵਾਂਗੇ ਤੇ ਹੋ ਸਕਦਾ ਥੋੜ੍ਹਾ ਜਿਹਾ ਦਰਦਰਾ ਰਹਿ ਜੇ, ਤੇ ਇਸ ਲਈ ਮੈਂ ਇਸ ਵਿੱਚ ਜਿਹੜੀ ਕਿ ਆਪਾਂ ਧਾਗੇ ਵਾਲੀ ਮਿਸ਼ਰੀ ਪੀਸੀ ਸੀ, ਇਸ ਦੀਆਂ ਦੋ ਕੜਛੀਆਂ ਪਾ ਦਿੰਦੇ ਹਾਂ ਜੀ, ਕਿਉਂਕਿ ਮਿਸ਼ਰੀ ਪਾਉਣ ਨਾਲ ਇਹ ਪਾਣੀ ਛੱਡ ਜਾਣਗੇ ਆਪਣੇ ਆਂਵਲੇ ਤੇ ਇਹਦਾ ਬਹੁਤ ਹੀ ਵਧੀਆ ਪੇਸਟ ਬਣ ਕੇ ਤਿਆਰ ਹੋ ਜਾਵੇਗਾ। ਬਾਅਦ ਵਿੱਚ ਵੀ ਆਪਾਂ ਮਿਸ਼ਰੀ ਇਹਦੇ ਵਿੱਚ ਹੀ ਮਿਕਸ ਕਰਨੀ ਹੈ, ਇਸ ਕਰਕੇ ਮੈਂ ਪਹਿਲਾਂ ਦੋ ਕੜਛੀਆਂ ਪਾ ਤੀਆਂ ਜੀ। ਤੇ ਹੁਣ ਆਪਾਂ ਇਸ ਦਾ ਫਾਈਨ ਪੇਸਟ ਬਣਾਵਾਂਗੇ। ਬਿਨਾਂ ਪਾਣੀ ਤੋਂ ਇਹ ਬਹੁਤ ਹੀ ਵਧੀਆ ਪੇਸਟ ਬਣ ਕੇ ਤਿਆਰ। ਆ ਦੇਖੋ ਜੀ, ਇੰਨਾ ਕੁ ਫਾਈਨ ਬਣਿਆ, ਹਜੇ ਵੀ ਇਸ ਵਿੱਚ ਇੱਕ ਪੀਸ ਨਜ਼ਰ ਆ ਰਿਹਾ। ਤਾਂ ਦੋ ਕੜਛੀਆਂ ਮੈਂ ਇਹਦੇ ਵਿੱਚ ਹੋਰ ਪਾ ਦਿੰਦੀ ਹਾਂ ਜੀ, ਤਾਂ ਜੋ ਚੰਗੀ ਤਰ੍ਹਾਂ ਬਹੁਤ ਹੀ ਫਾਈਨ ਜਿਹਾ ਪੇਸਟ ਬਣ ਕੇ ਆਪਣੇ ਕੋਲ ਤਿਆਰ ਹੋ ਜਾਵੇ ਜੀ। ਜਿੰਨੀ ਆਪਾਂ ਚੀਨੀ ਪਾਵਾਂਗੇ, ਓਨਾ ਹੀ ਫਾਈਨ ਪੇਸਟ ਬਣੂਗਾ। ਦੋਸਤੋ, ਹੁਣ ਬਹੁਤ ਹੀ ਵਧੀਆ ਪੇਸਟ ਬਣ ਕੇ ਤਿਆਰ ਹੋ ਗਿਆ ਆਪਣੇ ਕੋਲੇ। ਕੋਈ ਵੀ ਇਸ ਵਿੱਚ ਗੰਢ ਨਹੀਂ ਹੈ, ਵੀ ਇਸ ਵਿੱਚ ਆਮਲੇ ਦਾ ਪੀਸ ਨਹੀਂ ਰਿਹਾ। ਬਹੁਤ ਹੀ ਫਾਈਨ ਪੇਸਟ ਬਣ ਕੇ ਤਿਆਰ ਹੋ ਗਿਆ ਹੈ। ਥੋੜ੍ਹੀ ਜਿਹੀ ਆਪਾਂ ਇਸ ਵਿੱਚ ਮਿਸ਼ਰੀ ਪਾ ਲਈ ਸੀ। ਦੋਸਤੋ, ਜੇ ਤੁਸੀਂ ਅਦਰਕ ਪਾਉਣਾ ਚਾਹੁੰਦੇ ਸੀ ਤਾਂ ਤੁਸੀਂ ਇਸ ਵਿੱਚ ਇੱਕ ਇੰਚ ਅਦਰਕ ਦਾ ਟੁਕੜਾ ਕੱਟ ਕੇ ਵੀ ਪਾ ਸਕਦੇ ਸੀ, ਪਰ ਮੈਂ ਇਸ ਵਿੱਚ ਅਦਰਕ ਨਹੀਂ ਪਾਇਆ। ਮੈਂ ਬਾਅਦ ਵਿੱਚ ਇਸ ਵਿੱਚ ਜਿੰਜਰ ਪਾਊਡਰ ਪਾਵਾਂਗੀ, ਇਸ ਕਰਕੇ ਮੈਂ ਬਿਨਾਂ ਅਦਰਕ ਤੋਂ ਇਕੱਲੇ ਆਂਵਲੇ ਤੇ ਮਿਸ਼ਰੀ ਦਾ ਹੀ ਪੇਸਟ ਬਣਾਇਆ। ਤੇ ਚਲੋ ਹੁਣ ਆਪਾਂ ਗੈਸ ਤੇ, ਦੋਸਤੋ, ਮੈਂ ਗੈਸ ਦੀ ਫਲੇਮ ਔਨ ਕਰਕੇ ਇਹਦੇ ਉੱਪਰ ਇੱਕ ਭਾਰੀ ਤਲੇ ਦਾ ਪੈਨ ਰੱਖਤਾ ਹੈ ਜੀ। ਇਹ ਨੌਨ ਸਟਿਕ ਪੈਨ ਹੈ ਦੋਸਤੋ। ਤੁਸੀਂ ਪਿੱਤਲ ਜਾਂ ਲੋਹੇ ਦੇ ਵਿੱਚ ਇਹ ਆਮਲਾ ਕੈਂਡੀ ਤਿਆਰ ਨਹੀਂ ਕਰਨੀ, ਕਿਉਂਕਿ ਇਸ ਦਾ ਟੇਸਟ ਖਰਾਬ ਹੋ ਜਾਵੇਗਾ। ਆਮ ਲੋਹੇ ਦੇ ਵਿੱਚ ਪਾਉਣ ਨਾਲ ਇਹ ਬਿਲਕੁਲ ਹੀ ਕੜੱਤਣ ਆ ਜਾਵੇਗੀ ਇਸ ਵਿੱਚ। ਇਸ ਕਰਕੇ ਲੋਹੇ ਜਾਂ ਪਿੱਤਲ ਦੇ ਵਿੱਚ ਤੁਸੀਂ ਇਸ ਨੂੰ ਭਾਰੀ ਤਲੇ ਦੇ ਨੌਨ ਸਟਿਕ ਪੈਨ ਦੇ ਵਿੱਚ ਹੀ ਬਣਾਉਣ ਦੀ ਕੋਸ਼ਿਸ਼ ਕਰਿਓ। ਤੇ ਹੁਣ ਇਹ ਪੈਨ ਦੇ ਵਿੱਚ ਮੈਂ ਜਿਹੜਾ ਆਪਾਂ ਪੇਸਟ ਬਣਾ ਕੇ ਤਿਆਰ ਕੀਤਾ ਜੀ, ਸਾਰਾ ਇਹਦੇ ਵਿੱਚ ਪਾ ਲਵਾਂਗੀ। ਆ ਦੇਖੋ ਦੋਸਤੋ, ਬਹੁਤ ਹੀ ਫਾਈਨ ਪੇਸਟ ਬਣਿਆ, ਕੋਈ ਵੀ ਇਸ ਵਿੱਚ ਗੰਢ ਜਾਂ ਲੰਪਸ ਨਹੀਂ ਰਹਿ ਗਏ, ਨਾ ਹੀ ਕੋਈ ਆਮਲੇ ਦਾ ਪੀਸ ਨਜ਼ਰ ਆ ਰਿਹਾ ਇਸ ਵਿੱਚ। ਦੋਸਤੋ, ਮੈਂ ਸਾਰਾ ਪੇਸਟ ਪਾਤਾ ਹੈ ਨੌਨ ਸਟਿਕ ਪੈਨ ਦੇ ਵਿੱਚ ਤੇ ਨਾਲ ਹੀ ਮੈਂ ਜਿਹੜੀ ਮਿਸ਼ਰੀ ਆਪਣੇ ਕੋਲ ਬਚ ਗਈ ਸੀ ਪਾਊਡਰ ਦੇ ਰੂਪ ਵਿੱਚ, ਉਹ ਸਾਰੀ ਇਸ ਵਿੱਚ ਪਾ ਦੇਵਾਂਗੇ। ਇਹ ਦੋ ਚਮਚ ਮਿਸ਼ਰੀ ਜਿਹੜੀ ਬਾਅਦ ਚੋਂ ਕੈਂਡੀ ਨੂੰ ਰੋਲ ਕਰਨ ਦੇ ਕੰਮ ਆਵੇਗੀ, ਇਸ ਵਿੱਚ ਆਪਾਂ ਕੈਂਡੀ ਨੂੰ ਰੋਲ ਕਰਾਂਗੇ। ਇਸ ਕਰਕੇ ਮੈਂ ਇੰਨੀ ਕੁ ਮਿਸ਼ਰੀ ਰੱਖ ਰਹੀ ਹਾਂ ਜੀ, ਇੰਨਾ ਕੁ ਪਾਊਡਰ ਬਾਕੀ ਬਚਾ ਕੇ ਰੱਖਿਆ ਤੇ ਬਾਕੀ ਸਾਰਾ ਇਹਦੇ ਵਿੱਚ ਪਾਤਾ। ਕੁਛ ਆਪਾਂ ਪੇਸਟ ਬਣਾਉਣ ਲੱਗੇ ਪਾਤਾ ਸੀ ਤੇ ਕੁਛ ਹੁਣ ਉੱਪਰ ਦੀ ਪਾ ਰਹੇ ਹਾਂ। ਹੁਣ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਚੰਗੀ ਤਰ੍ਹਾਂ ਪੇਸਟ ਮਿਕਸ ਹੋ ਕੇ ਗਾੜਾ ਹੋ ਜਾਵੇਗਾ। ਦੋਸਤੋ, ਇਹਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈ। ਮਿਸ਼ਰੀ ਤੇ ਆਮਲਾ ਚੰਗੀ ਤਰ੍ਹਾਂ ਜਦੋਂ ਪੱਕ ਜਾਣਗੇ ਤੇ ਇਹ ਸਾਈਡਾਂ ਨੂੰ ਵੀ ਛੱਡ ਦੇਣਗੇ ਤੇ ਇਸ ਦਾ ਕਲਰ ਵੀ ਚੇਂਜ ਹੋਵੇਗਾ, ਆਪਾਂ ਨੂੰ ਪਤਾ ਲੱਗ ਜਾਵੇਗਾ ਕਿ ਆਪਣਾ ਆਮਲਾ ਪੱਕ ਕੇ ਤਿਆਰ ਹੋ ਗਿਆ। ਦੋਸਤੋ, ਫਲੇਮ ਲੋ ਟੂ ਮੀਡੀਅਮ ਹੀ ਰੱਖਣੀ ਆ, ਹਾਈ ਫਲੇਮ ਤੇ ਨਾ ਇਹਨੂੰ ਪਕਾਈਓ ਜੀ, ਜਲਦੀ ਨਾਲ ਇਹ ਸੁੱਕ ਜਾਵੇਗਾ ਤੇ ਕੱਚਾ ਪਾਣੀ ਦੇ ਵਿੱਚ ਰਹਿ ਜਾਵੇਗਾ। ਇਸ ਕਰਕੇ ਲੋ ਟੂ ਮੀਡੀਅਮ ਫਲੇਮ ਤੇ ਇਹਨੂੰ ਪਕਾਉਂਦੇ ਰਹੀਓ। ਦਸ ਤੋਂ ਪੰਦਰਾਂ ਮਿੰਟ ਵਿੱਚ ਚੰਗੀ ਤਰ੍ਹਾਂ ਪੱਕ ਜਾਊਗਾ। ਬਾਜ਼ਾਰ ਵਾਲੀ ਆਮਲਾ ਕੈਂਡੀ ਵਿੱਚ ਕਲਰ ਪਾਇਆ ਹੁੰਦਾ ਜੀ, ਆਪਾਂ ਇਹਦੇ ਵਿੱਚ ਕੋਈ ਵੀ ਕਲਰ ਨਹੀਂ ਪਾਵਾਂਗੇ, ਬਿਨਾਂ ਕਲਰ ਤੋਂ ਬਣਾਵਾਂਗੇ। ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਥੋੜ੍ਹਾ ਜਿਹਾ ਯੈਲੋ ਫੂਡ ਕਲਰ, ਪੀਲੇ ਰੰਗ ਦਾ ਫੂਡ ਕਲਰ ਇਹਦੇ ਵਿੱਚ ਪਾ ਕੇ ਇਸ ਕੈਂਡੀ ਤਿਆਰ ਕਰ ਸਕਦੇ ਹੋ।
ਦੋਸਤੋ, ਆਪਣਾ ਆਮਲੇ ਦਾ ਪੇਸਟ ਪਹਿਲਾਂ ਨਾਲੋਂ ਕਾਫੀ ਸੁੱਕ ਚੁੱਕਾ ਤੇ ਇਸ ਦਾ ਕਲਰ ਵੀ ਚੇਂਜ ਹੋ ਗਿਆ ਜੀ। ਹੁਣ ਆਪਾਂ ਇਸ ਵਿੱਚ ਪਾਵਾਂਗੇ ਬਾਕੀ ਦੇ ਮਸਾਲੇ। ਅੱਧਾ ਚਮਚ ਪਾਵਾਂਗੇ ਜੀ ਮੈਂ ਇਸ ਵਿੱਚ ਚਿੱਟਾ ਨਮਕ, ਅੱਧਾ ਚਮਚ ਕਾਲਾ ਨਮਕ, ਅੱਧਾ ਚਮਚ ਹੀ, ਅੱਧੇ ਚਮਚ ਤੋਂ ਥੋੜ੍ਹਾ ਜਿਹਾ ਜ਼ਿਆਦਾ ਮੈਂ ਜਿੰਜਰ ਪਾਊਡਰ ਪਾਵਾਂਗੀ। ਮੈਂ ਪਹਿਲਾਂ ਅਦਰਕ ਨਹੀਂ ਪਾਇਆ ਸੀ। ਜੇ ਤੁਹਾਡੇ ਕੋਲ ਅਦਰਕ ਹੈ ਤਾਂ ਤੁਹਾਨੂੰ ਜਿੰਜਰ ਪਾਊਡਰ ਪਾਉਣ ਦੀ ਜ਼ਰੂਰਤ ਨਹੀਂ ਹੈ। ਇੱਕ ਚੀਜ਼ ਤੁਸੀਂ ਪਾ ਸਕਦੇ। ਜਦੋਂ ਤੁਸੀਂ ਆਮਲੇ ਦਾ ਪੇਸਟ ਬਣਾਇਆ ਸੀ, ਉਸ ਵਿੱਚ ਤੁਸੀਂ ਇੱਕ ਇੰਚ ਅਦਰਕ ਦਾ ਟੁਕੜਾ ਪਾ ਕੇ ਉਸ ਦਾ ਪੇਸਟ ਬਣਾ ਸਕਦੇ ਹੋ। ਜੇ ਤੁਸੀਂ ਅਦਰਕ ਦਾ ਟੁਕੜਾ ਨਹੀਂ ਪਾਉਣਾ ਤਾਂ ਬਾਅਦ ਵਿੱਚ ਤੁਸੀਂ ਜਿੰਜਰ ਪਾਊਡਰ ਪਾ ਦਿਓ। ਫਿਰ ਤੋਂ ਮੈਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਰਹੀ ਹਾਂ ਜੀ। ਦੋਸਤੋ, ਇਹ ਆਮਲਾ ਕੈਂਡੀ ਘਰ ਵਿੱਚ ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋ ਜਾਵੇਗੀ। ਕੋਈ ਵੀ ਇਹਦੇ ਵਿੱਚ ਪ੍ਰੀਜ਼ਰਵੇਟਿਵ ਨਹੀਂ ਪਾਇਆ ਜਾਊਗਾ। ਨੈਚੁਰਲ ਤਰੀਕੇ ਨਾਲ, ਬਿਲਕੁਲ ਹੀ ਔਰਗੈਨਿਕ ਢੰਗ ਨਾਲ ਇਸ ਨੂੰ ਤਿਆਰ ਕੀਤਾ ਜਾਵੇਗਾ। ਤੁਸੀਂ ਇਸ ਨੂੰ ਦੋ ਤੋਂ ਚਾਰ ਮਹੀਨੇ ਲਈ ਸਟੋਰ ਕਰਕੇ ਵੀ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਵੇਗੀ ਇਸ ਨੂੰ। ਅਤੇ ਜਦੋਂ ਰੋਟੀ ਖਾਓ ਤਾਂ ਉਸ ਤੋਂ ਬਾਅਦ ਇੱਕ ਪੀਸ ਇਸ ਦਾ ਜ਼ਰੂਰ ਲਓ ਜੀ, ਬਹੁਤ ਹੀ ਵਧੀਆ। ਇਸ ਨਾਲ ਹਾਜ਼ਮਾ ਵੀ ਆਪਣਾ ਬਹੁਤ ਵਧੀਆ ਹੋ ਜਾਂਦਾ ਹੈ। ਦੋਸਤੋ, ਮੈਂ ਦੂਸਰੇ ਪਾਸੇ ਲੈ ਰਹੀ ਹਾਂ ਇੱਕ ਛੋਟੀ ਜਿਹੀ ਕੱਚ ਦੀ ਕਟੋਰੀ ਵਿੱਚ ਇੱਕ ਵੱਡਾ ਚਮਚ ਕੋਰਨਫਲਾਵਰ ਦਾ, ਇੱਕ ਚਮਚ ਹੀ ਆਪਾਂ ਇਹਦੇ ਵਿੱਚ ਪਾਣੀ ਦਾ ਪਾਵਾਂਗੇ ਜੀ। ਇਸ ਦਾ ਘੋਲ ਤਿਆਰ ਕਰਨਾ ਹੈ। ਜੇ ਆਪਾਂ ਸਿੱਧਾ ਸੁੱਕਾ ਪਾਊਡਰ ਪਾਤਾ ਤਾਂ ਇਹ ਇਹਦੀਆਂ ਗੰਢਾਂ ਬਣ ਜਾਣਗੀਆਂ। ਇੱਕ ਚਮਚ ਪਾ ਕੇ ਇਸ ਦਾ ਚੰਗੀ ਤਰ੍ਹਾਂ ਨਾਲ ਘੋਲ ਤਿਆਰ ਕਰ ਲੈਣਾ। ਇੱਕ ਚਮਚ ਇਸ ਵਿੱਚ ਹੋਰ ਪੈ ਜਾਏਗਾ ਜੀ। ਜ਼ਿਆਦਾ ਪਾਣੀ ਨਹੀਂ ਪਾਉਣਾ, ਕਿਉਂਕਿ ਬਾਅਦ 'ਚ ਆਪਾਂ ਨੂੰ ਇਹ ਪਾਣੀ ਸੁਕਾਉਣਾ ਹੀ ਪੈਣਾ ਹੈਗਾ। ਇਸ ਕਰਕੇ ਘੱਟ ਤੋਂ ਘੱਟ ਪਾਣੀ ਪਾ ਕੇ ਕੋਰਨਫਲੋਰ ਦਾ ਆਪਾਂ ਘੋਲ ਤਿਆਰ ਕਰਨਾ। ਆ ਦੇਖੋ ਜੀ, ਇੱਕ ਚਮਚ ਕੋਰਨਫਲਾਵਰ ਦੇ ਵਿੱਚ ਦੋ ਚਮਚ ਪਾਣੀ ਪਾ ਕੇ ਵਧੀਆ ਜਿਹਾ ਘੋਲ ਬਣ ਕੇ ਤਿਆਰ ਹੋ ਗਿਆ। ਇਸ ਵਿੱਚ ਕੋਈ ਗੰਢ ਨਹੀਂ ਹੈ। ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਸ ਪੇਸਟ ਦੇ ਵਿੱਚ ਕੋਰਨਫਲੋਰ ਵਾਲਾ ਘੋਲ ਪਾ ਦੇਵਾਂਗੇ ਤੇ ਨਾਲ ਨਾਲ ਸਪੈਚੁਲਾ ਨਾਲ ਇਸ ਨੂੰ ਹਿਲਾਉਂਦੇ ਰਵਾਂਗੇ। ਇਸ ਨਾਲ ਜਿਹੜਾ ਆਪਣਾ ਆਮਲੇ ਦਾ ਬੈਟਰ ਹੈ ਹੋਰ ਗਾੜਾ ਹੋ ਜਾਊਗਾ ਜੀ। ਜਿਹੜਾ ਬਾਕੀ ਬਚਿਆ ਘੋਲ ਹੈ ਇਹ ਵੀ ਪਾ ਦਾਂਗੇ। ਹੁਣ ਇਸ ਘੋਲ ਨੂੰ ਹੁਣ ਚੰਗੀ ਤਰ੍ਹਾਂ ਆਪਾਂ ਆਮਲੇ ਦੇ ਬੈਟਰ ਵਿੱਚ ਮਿਕਸ ਕਰ ਲੈਣਾ ਜੀ, ਤਾਂ ਕੋਈ ਗੰਢ ਨਾ ਰਹਿ ਜੇ। ਪਰ ਮੈਂ ਇਹਦੇ ਵਿੱਚ ਅੱਧਾ ਚਮਚ ਹਲਦੀ ਦਾ ਪਾਉਣ ਲੱਗੀ ਹਾਂ ਜੀ। ਇਸ ਨਾਲ ਆਪਣੀ ਕੈਂਡੀ ਦਾ ਕਲਰ ਬਹੁਤ ਵਧੀਆ ਆ ਜਾਵੇਗਾ ਅਤੇ ਹਲਦੀ ਵੈਸੇ ਵੀ ਖਾਣ ਵਿੱਚ ਬਹੁਤ ਵਧੀਆ ਹੁੰਦੀ ਹੈ, ਇਹਦਾ ਕੋਈ ਨੁਕਸਾਨ ਨਹੀਂ ਹੈ ਜੀ। ਜੇ ਤੁਸੀਂ ਹਲਦੀ ਨਹੀਂ ਪਾਉਣੀ ਤਾਂ ਫੂਡ ਕਲਰ ਵੀ ਪਾ ਕੇ ਇਸ ਨੂੰ ਤਿਆਰ ਕਰ ਸਕਦੇ ਹੋ ਅਤੇ ਬਿਨਾਂ ਕਿਸੇ ਫੂਡ ਕਲਰ ਜਾਂ ਬਿਨਾਂ ਹਲਦੀ ਤੋਂ ਵੀ ਤੁਸੀਂ ਕੈਂਡੀ ਬਣਾ ਕੇ ਤਿਆਰ ਕਰ ਸਕਦੇ ਹੋ। ਦੋਸਤੋ, ਹੁਣ ਵੀ ਇਸ ਵਿੱਚ ਮੈਂ ਪਾਵਾਂਗੀ ਇੱਕ ਚਮਚ ਦੇਸੀ ਘਿਓ ਦਾ। ਘਿਓ ਪਾਉਣ ਦਾ ਇੱਕ ਤਾਂ ਇਹ ਫਾਇਦਾ ਹੈ ਕਿ ਆਪਣੀ ਕੈਂਡੀ ਦੇ ਵਿੱਚ ਸ਼ਾਈਨਿੰਗ ਬਹੁਤ ਆ ਜਾਵੇਗੀ। ਦੂਸਰਾ, ਹੁਣ ਇਹ ਸਾਈਡਸ ਨੂੰ ਬਹੁਤ ਸੌਖੀ ਤਰ੍ਹਾਂ ਨਾਲ ਛੱਡ ਦੇਵੇਗਾ ਤਾਂ ਸਾਰਾ ਬੈਟਰ ਆਪਣਾ ਵਿਚਾਲੇ ਇਕੱਠਾ ਹੋ ਜਾਵੇਗਾ ਅਤੇ ਆਪਾਂ ਨੂੰ ਪਤਾ ਲੱਗ ਜਾਏਗਾ ਆਪਣਾ ਆਮਲੇ ਦਾ ਬੈਟਰ ਪੂਰੀ ਤਰ੍ਹਾਂ ਨਾਲ ਪੱਕ ਚੁੱਕਾ ਹੈ। ਸਾਰੀਆਂ ਸਾਈਡਸ ਨੂੰ ਛੱਡ ਕੇ ਇਹ ਸਾਰਾ ਬੈਟਰ ਵਿਚਾਲੇ ਇਕੱਠਾ ਹੋ ਜਾਵੇਗਾ ਜੀ ਅਤੇ ਆਪਣੀ ਕੈਂਡੀ ਵੀ ਬਹੁਤ ਸੋਹਣੀ ਚਮਕਦਾਰ ਬਣ ਕੇ ਤਿਆਰ ਹੋਵੇਗੀ।
ਆ ਦੇਖੋ ਦੋਸਤੋ, ਘਿਓ ਪਾਉਣ ਤੋਂ ਬਾਅਦ ਆਪਣਾ ਆਮਲੇ ਦਾ ਬੈਟਰ ਨੇ ਪੈਨ ਦੀਆਂ ਸਾਈਡਸ ਨੂੰ ਬਹੁਤ ਆਸਾਨੀ ਨਾਲ ਛੱਡ ਦਿੱਤਾ ਹੈ ਜੀ ਤੇ ਸਾਰਾ ਵਿਚਾਲੇ ਇਕੱਠਾ ਹੋ ਰਿਹਾ, ਸਾਈਡਾਂ ਤੇ ਬਿਲਕੁਲ ਵੀ ਨਹੀਂ ਚਿਪਕ ਰਿਹਾ। ਜਿਵੇਂ ਜਿਵੇਂ ਮੈਂ ਸਪੈਚੂਲਾ ਮਾਰ ਰਹੀ ਹਾਂ, ਉਵੇਂ ਉਵੇਂ ਇਹ ਸਾਰਾ ਵਿਚਾਲੇ ਇਕੱਠਾ ਹੋ ਰਿਹਾ ਜੀ। ਇਹ ਬੈਟਰ ਹੁਣ ਇੱਕ ਹਲਵੇ ਦੀ ਤਰ੍ਹਾਂ ਲੱਗ ਰਿਹਾ ਤੇ ਵਿਚਾਲੇ ਹੀ ਘੁੰਮ ਰਿਹਾ ਜੀ। ਇਹਦਾ ਮਤਲਬ ਹੈ ਕਿ ਆਪਣਾ ਬੈਟਰ ਬਣ ਕੇ ਤਿਆਰ ਹੋ ਚੁੱਕਾ। ਹੁਣ ਆਪਾਂ ਗੈਸ ਦੀ ਫਲੇਮ ਨੂੰ ਆਫ ਕਰ ਦਾਂਗੇ ਤੇ ਇਸ ਨੂੰ ਦੋ ਮਿੰਟ ਲਈ ਠੰਡਾ ਕਰਨ ਲਈ ਰੱਖਾਂਗੇ। ਗੈਸ ਦੀ ਫਲੇਮ ਆਫ ਕਰਨ ਤੋਂ ਬਾਅਦ ਮੈਂ ਫਿਰ ਤੋਂ ਇੱਕ ਵਾਰੀ ਸਪੈਚੂਲਾ ਨਾਲ ਸਾਰਾ ਬੈਟਰ ਵਿਚਾਲੇ ਇਕੱਠਾ ਕਰਨ ਲੱਗੀ ਹਾਂ ਜੀ। ਇਹ ਡੋ ਦੀ ਤਰ੍ਹਾਂ ਆਪਣਾ ਆਮਲੇ ਦਾ ਬੈਟਰ ਬਣ ਕੇ ਤਿਆਰ ਹੋ ਗਿਆ ਜੀ। ਸਾਡਾ ਆਮਲੇ ਦਾ ਜਿਹੜਾ ਬੈਟਰ ਸੀ ਉਹ ਚੰਗੀ ਤਰ੍ਹਾਂ ਠੰਡਾ ਹੋ ਗਿਆ ਹੈ ਜੀ। ਇਸ ਤਰ੍ਹਾਂ ਦੀ ਇਹ ਸ਼ੇਪ ਬਣ ਗਈ ਹੈ। ਹੁਣ ਮੈਂ ਇਸ ਦੀਆਂ ਛੋਟੀ ਛੋਟੀਆਂ ਗੋਲ ਗੋਲ ਕੈਂਡੀਆਂ ਬਣਾ ਕੇ ਤਿਆਰ ਕਰ ਲਵਾਂਗੀ। ਤੁਸੀਂ ਚਾਹੋ ਤਾਂ ਇਹਨੂੰ ਚੌਰਸ ਵੀ ਬਣਾ ਸਕਦੇ ਹੋ, ਪਰ ਮੈਂ ਇਸ ਨੂੰ ਗੋਲ ਕਰ ਰਹੀ ਹਾਂ ਜੀ। ਸਾਈਜ਼ ਤੁਸੀਂ ਆਪਦੇ ਹਿਸਾਬ ਨਾਲ ਜਿੰਨਾ ਤੁਸੀਂ ਖਾਣਾ ਉਨਾ ਹੀ ਰੱਖ ਸਕਦੇ ਹੋ। ਪਰ ਮੈਂ ਆਹ ਆਮਲੇ ਦੀ ਗੋਲ ਕੈਂਡੀ ਬਣਾ ਕੇ ਤਿਆਰ ਕਰ ਲਈ ਜੀ। ਤੇ ਹੁਣ ਜਿਹੜਾ ਆਪਾਂ ਮਿਸ਼ਰੀ ਦਾ ਪਾਊਡਰ ਰੱਖਿਆ ਸੀ ਬਚਾ ਕੇ, ਉਸ ਵਿੱਚ ਇਹਨੂੰ ਚੰਗੀ ਤਰ੍ਹਾਂ ਰੋਲ ਕਰ ਲਵਾਂਗੇ। ਆ ਦੇਖੋ ਜੀ, ਆਪਣੀ ਆਮਲੇ ਦੀ ਕੈਂਡੀ ਬਣ ਕੇ ਤਿਆਰ ਹੋ ਗਈ ਹੈ। ਬਹੁਤ ਹੀ ਸੋਹਣੀ ਤੇ ਬਹੁਤ ਹੀ ਟੇਸਟੀ ਕੈਂਡੀ ਹੈ ਜੀ। ਇਸ ਤਰ੍ਹਾਂ ਮੈਂ ਹੁਣ ਸਾਰੀਆਂ ਕੈਂਡੀ ਬਣਾ ਕੇ ਤਿਆਰ ਕਰਾਂਗੀ ਜੀ। ਆ ਦੇਖੋ ਦੋਸਤੋ, ਸਾਰੀਆਂ ਆਂਵਲਾ ਕੈਂਡੀ ਬਣ ਕੇ ਆਪਣੀਆਂ ਤਿਆਰ ਹੋ ਚੁੱਕੀਆਂ ਜੀ। ਮੈਂ ਸਾਰੀਆਂ ਨੂੰ ਗੋਲ ਸ਼ੇਪ ਦੇ ਦਿੱਤੀ ਹੈ, ਤੁਸੀਂ ਚਾਹੋ ਤਾਂ ਚੌਰਸ ਵੀ ਬਣਾ ਸਕਦੇ ਹੋ। ਹੁਣ ਇਹਨਾਂ ਨੂੰ ਮੈਂ ਸਾਰਿਆਂ ਨੂੰ ਮਿਸ਼ਰੀ ਦੇ ਪਾਊਡਰ ਵਿੱਚ ਰੋਲ ਕਰਕੇ ਇੱਕ ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖ ਦੇਵਾਂਗੀ। ਤੁਸੀਂ ਇਸ ਨੂੰ ਸਾਲ ਭਰ ਸਟੋਰ ਕਰਕੇ ਰੱਖ ਸਕਦੇ ਹੋ ਤੇ ਜਦੋਂ ਮਨ ਚਾਹੋ ਖਾ ਸਕਦੇ ਹੋ। ਬਹੁਤ ਹੀ ਟੇਸਟੀ ਤੇ ਬਿਲਕੁਲ ਹਾਈਜੀਨਿਕ ਪਿਓਰ ਕੈਂਡੀ ਘਰ ਵਿੱਚ ਬਣ ਕੇ ਤਿਆਰ ਹੋਈ ਹੈ ਜੀ। ਕੋਈ ਪ੍ਰੀਜ਼ਰਵੇਟਿਵ ਨਹੀਂ ਇਸ ਵਿੱਚ ਪਾਇਆ ਗਿਆ, ਬਿਲਕੁਲ ਨੈਚੁਰਲੀ ਬਣਾਈ ਗਈ ਹੈ। ਸਿਰਫ ਦੋ ਇੰਗਰੀਡੀਐਂਟਸ ਨਾਲ ਇਸ ਨੂੰ ਤਿਆਰ ਕੀਤਾ ਗਿਆ ਜੀ। ਦੋਸਤੋ, ਮੈਂ ਇੱਕ ਕੱਚ ਦਾ ਏਅਰ ਟਾਈਟ ਕੰਟੇਨਰ ਲੈ ਲਿਆ ਜੀ। ਤੁਸੀਂ ਕੱਚ ਜਾਂ ਪਲਾਸਟਿਕ ਕਿਸੇ ਵੀ ਏਅਰ ਟਾਈਟ ਕੰਟੇਨਰ ਦੇ ਵਿੱਚ ਇਸ ਨੂੰ ਪਾ ਕੇ ਰੱਖ ਸਕਦੇ ਹੋ। ਚਾਹੇ ਇਸ ਨੂੰ ਫਰਿੱਜ ਵਿੱਚ ਰੱਖੋ ਜਾਂ ਬਾਹਰ ਰੱਖੋ, ਕਿਸੇ ਵੀ ਤਰ੍ਹਾਂ ਨਾਲ ਖਰਾਬ ਨਹੀਂ ਹੋਣਗੇ। ਇਸ ਨੂੰ ਕੋਈ ਸਟੀਲ ਜਾਂ ਲੋਹੇ ਦੇ ਬਰਤਨ ਵਿੱਚ ਪਾ ਕੇ ਨਹੀਂ ਰੱਖਣਾ ਹੈ ਜੀ। ਸਟੀਲ ਜਾਂ ਲੋਹੇ ਦੇ ਬਰਤਨ ਵਿੱਚ ਇਹਦਾ ਟੇਸਟ ਖਰਾਬ ਹੋ ਜਾਵੇਗਾ ਤੇ ਆਪਣੀ ਸਾਰੀ ਆਮਲਾ ਕੈਂਡੀ ਖਰਾਬ ਹੋ ਜਾਵੇਗੀ। ਆ ਦੇਖੋ ਦੋਸਤੋ, ਮੈਂ ਸਾਰੀਆਂ ਕੈਂਡੀਆਂ ਮਿਸ਼ਰੀ ਦੇ ਪਾਊਡਰ ਵਿੱਚ ਰੋਲ ਕਰਕੇ ਏਅਰ ਟਾਈਟ ਕੰਟੇਨਰ ਦੇ ਵਿੱਚ ਸਟੋਰ ਕਰਕੇ ਰੱਖ ਰਹੀ ਹਾਂ ਜੀ। ਬਹੁਤ ਹੀ ਸੋਹਣੀ ਆਪਣੀ ਆਮਲਾ ਕੈਂਡੀ ਬਣ ਕੇ ਤਿਆਰ ਹੋਈ ਹੈ। ਦੋਸਤੋ, ਇਹ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਣਾ ਤਾਂ ਵੱਧ ਤੋਂ ਵੱਧ ਪੜੋਸੀਆਂ ਪੜੋਸੀਆਂ ਤੇ ਰਿਸ਼ਤੇਦਾਰਾਂ ਨੂੰ ਸ਼ੇਅਰ ਕਰਨਾ ਜੀ, ਵੱਧ ਤੋਂ ਵੱਧ ਲਾਈਕ ਕਰਨਾ। ਤੁਹਾਡਾ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ।